Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬੋਲੇ ਸੋ ਨਿਹਾਲ। J S F H Khalsa school principal ਸਾਹਿਬ, ਜਦੋਂ ਨੂੰ ਚਾਅ ਚੜ੍ਹ ਜਾਂਦਾ ਜਦੋਂ ਸਮਾਗਮ ਦੀ ਸਾਨੂੰ ਵੀ ਲਿਆਓ ਜੋ ਸੁਸਾਇਟੀਆਂ ਦੋ ਦੋ ਮੈਂਬਰ। ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ।
ਸ਼ੇਰੇ ਪੰਜਾਬ ਸੇਵਾਦਾਰ, ਉਸ ਤੋਂ ਉਪਰੰਤ
ਹਾਂਜੀ ਭਾਈ ਸਾਹਿਬ ਜੀ।
ਇੱਧਰ ਜੀ।
ਕਲਗੀਧਰ ਸੇਵਕ ਜਥਾ ਵਜੀਦਪੁਰ, ਜਿਨ੍ਹਾਂ ਨੇ ਪਾਰਕਿੰਗ ਦੀ ਸੇਵਾ ਕੀਤੀ ਹੈ,
ਸਰ ਇੱਧਰ ਭਾਈ ਸਾਹਿਬ ਜੀ।
ਹਾਂਜੀ, ਵਾਹਿਗੁਰੂ ਜੀ।
ਸਰਦਾਰ ਕਮਲਜੀਤ ਸਿੰਘ, ਸੁੱਚਾ ਸਿੰਘ ਜੀ,
ਬੱਲੂ ਭਾਜੀ ਨਾਲ।
ਹਾਂਜੀ ਸਰ।
ਹਾਂਜੀ ਹਾਂਜੀ, ਸਿੰਘ ਸਾਹਿਬ, ਸਿੰਘ ਸਾਹਿਬ
ਭਾਈ ਸਾਹਿਬ ਜੀ।
ਪਰਮਜੀਤ, ਉਹਨਾਂ ਨੂੰ ਬੇਨਤੀ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ। ਬੋਲੇ ਸੋ ਨਿਹਾਲ।
ਕਰ ਲਓ।
ਜਾਲੀ ਸਾਹਿਬ ਨੂੰ ਬੇਨਤੀ ਹੈ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਤੋਂ ਆ ਕੇ ਸਨਮਾਨ ਲੈਣ।
ਹਾਂਜੀ ਭਾਈ ਸਾਹਿਬ, ਨਾਲ ਦਾ ਕਰ ਲਓ, ਨਾਲ ਦਾ। ਇੱਕ ਮਿੰਟ ਜੀ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ, ਇੱਧਰ ਜੀ।
ਭਾਈ ਸਾਹਿਬ ਨਾਲ ਆ। ਗਿਆਨੀ ਜੀ ਨਾਲ।
ਸ਼ੁਭਕਰਮ ਸੇਵਾ ਸੋਸਾਇਟੀ ਬਲਾਚੌਰ, ਤਲਵੀਰ ਸਿੰਘ ਜੀ, ਹਰਜਿੰਦਰ ਸਿੰਘ ਮੜਿਆਣੀ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਉਹ ਆ ਜਾਣ। ਇਸ ਤੋਂ ਬਾਅਦ ਭੁਜੰਗ ਸੇਵਕ ਜਥਾ ਇਲਾਕੇ ਦਾ ਜੋ ਹੈ,
ਹਾਂਜੀ ਸਰ।
ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ ਜੀ।
ਭੁਜੰਗ ਸੇਵਕ ਜਥਾ ਗੁਰਸਿਮਰਨਜੀਤ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਉਹ ਆ ਜਾਣ। ਗੁਰਦੁਆਰਾ ਰਵਿਦਾਸ ਜੀ ਗੁਜਰਪੁਰ ਕਲੋਨੀ। ਸਤਿ ਸ੍ਰੀ ਅਕਾਲ। ਪ੍ਰਧਾਨ ਜੀ, ਦੋ ਮਿੰਟ ਵਾਸਤੇ ਮੈਂ ਜਥੇਬੰਦੀਆਂ ਤੋਂ ਬਾਅਦ ਤੁਹਾਡੇ ਨਾਲ ਆਉਣਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਗੁਰਦੁਆਰਾ ਹੈਪੀ ਬੱਸ ਸਰਵਿਸ ਰਾਹੋਂ, ਉਹਨਾਂ ਨੂੰ ਬੇਨਤੀ ਹੈ ਉਹ ਆ ਜਾਣ।
ਹਾਂਜੀ ਭਾਈ ਸਾਹਿਬ ਜੀ।
ਦੀਪ ਬੱਸ ਸਰਵਿਸ ਸੂਰਾਪੁਰ, ਉਹ ਵੀ ਆ ਜਾਣ। ਦੀਪ ਸ- ਬੱਸ ਸਰਵਿਸ, ਉਹਨਾਂ ਦੀਆਂ ਸੇਵਾਵਾਂ ਬਹੁਤ ਬੇਸ਼ੁਮਾਰ ਨੇ।
ਖਾਲਸਾ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ, ਇੱਧਰ ਦੇਖ ਕੇ।
ਮੈਂ ਸਮਝਦਾ ਕਿ ਲਗਾਤਾਰ ਸਮਾਗਮ ਦੇ ਵਿੱਚ ਬੱਸਾਂ ਦੀ। ਸਤਿ ਸ੍ਰੀ ਅਕਾਲ।
ਹਾਂਜੀ ਭਾਈ ਸਾਹਿਬ ਜੀ।
ਸਤਿ ਸ੍ਰੀ ਅਕਾਲ। ਦੀਪ ਬੱਸ ਸਰਵਿਸ ਸੂਰਾਪੁਰ ਦੀ।
ਨਹੀਂ, ਬਾਅਦ 'ਚ, ਬਾਅਦ 'ਚ ਵੱਖਰੇ। ਬੋਲੇ ਸੋ ਨਿਹਾਲ। ਦੀ ਪਾਸਾ ਚਾਂਦਪੁਰ ਰੁੜਕੀ।
ਹਾਂਜੀ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ। ਸਰਹਾਲੇ ਤੋਂ ਜੇ ਸਾਹਿਬ ਉਹ ਕੀਤਾ ਜਾਏ ਬੱਲੂ ਪ੍ਰਧਾਨ ਜੀ ਦਾ।
ਹਾਂਜੀ ਸਰ। ਭਾਈ ਸਾਹਿਬ ਬਲੀ ਜੀ।
ਬੋਲੇ ਸੋ ਨਿਹਾਲ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ।
ਭਾਈ ਭਾਈ ਸਿੰਘ ਸਾਹਿਬ ਜੀ, ਬੱਲੂ ਜੀ। ਹਾਂਜੀ।
ਪ੍ਰਧਾਨ ਜੀ ਦਾ ਹੁਣ ਸਨਮਾਨ ਕਰ ਦਿੱਤਾ ਜਾਏ।
ਹਾਂਜੀ ਸਰ। ਭਾਈ ਸਾਹਿਬ, ਨਾਮ ਨੇੜੇ ਹੋ ਜੀ ਸਰ, ਨਾਮ ਨੇੜੇ ਹੋ ਕਰ ਲਓ।
ਰਮਨਦੀਪ ਸਿੰਘ ਖਿਆੜਾ ਆ ਜਾਓ, ਆ ਜਾਓ ਬੇਟਾ, ਆ
ਹਾਂਜੀ ਸਰ।
ਹਾਂਜੀ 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 ਹਾਂਜੀ।
ਜਾਓ, ਆ ਜਾਓ, ਆ ਜਾਓ, ਆ ਜਾਓ।
ਰਹਿ ਗਈ ਯਾਰ ਤੁਹਾਡੀ ਫਲੈਸ਼ ਕਰਕੇ ਸਾਰਾ ਕੰਮ ਹੋ ਜਾਣਾ।
ਪ੍ਰਧਾਨ ਜੀ ਦਾ ਸਤਿ ਸ੍ਰੀ ਅਕਾਲ।
ਹਾਂਜੀ ਸਰ।
ਸਾਰਿਆਂ ਨੂੰ ਬੇਨਤੀ ਹੈ ਕਿ ਲੰਗਰ ਜ਼ਰੂਰ ਛਕ ਕੇ ਜਾਣ। ਸਤਿ ਸ੍ਰੀ ਅਕਾਲ। ਸੇਠੀ ਸਾਹਿਬ ਨੂੰ ਕਹਾਂਗਾ ਹੁਣ ਆ ਜਾਣ ਨਾਲ।
ਹਾਂਜੀ ਸਰ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ।
ਬਿੰਦਰ ਭਾਈ ਜੀ ਇਧਰ। ਗਿਆਨੀ ਜੀ।
ਐਸਐਚਓ NawanShahr, ਉਹਨਾਂ ਨੂੰ ਬੇਨਤੀ ਕਰਾਂਗਾ ਸਰਦਾਰ ਬਿੰਦਰ ਸਿੰਘ ਜੀ, ਉਹ ਆ ਕੇ ਸਨਮਾਨ ਪ੍ਰਾਪਤ ਕਰਨ।
ਹਾਂਜੀ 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 ਹਾਂਜੀ, ਵਾਹਿਗੁਰੂ ਜੀ।
ਮਦਨਪਾਲ ਜੀ ਐਡਵੋਕੇਟ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਆ ਜਾਣ। ਇਸ ਤੋਂ ਬਾਅਦ ਡਾਕਟਰ ਉਜਾਗਰ ਸਿੰਘ ਜੀ ਸੂਰੀ। ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਬੇਨਤੀ ਕਿ ਲੰਗਰ ਜ਼ਰੂਰ ਛਕ ਕੇ ਜਾਣਾ ਬਾਹਰ।
ਹਾਂਜੀ ਸਰ।
ਹਾਂਜੀ, ਵਾਹਿਗੁਰੂ ਜੀ।
ਡਾਕਟਰ
ਸਰ, ਇੱਧਰ ਦੇਖ ਕੇ ਜੀ।
ਹਾਂਜੀ
ਡਾਕਟਰ ਸੂਰੀ, ਉਹਨਾਂ ਨੂੰ ਬੇਨਤੀ ਹੈ। ਉਸ ਤੋਂ ਬਾਅਦ ਸਰਦਾਰ ਗੁਰਜਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਉਹ ਆਪਣੀ
ਹਾਂਜੀ ਸਰ।
ਹਾਂਜੀ ਹਾਂਜੀ,
ਜਥੇਬੰਦੀ ਦਾ ਸਨਮਾਨ
ਗਿਆਨੀ ਜੀ।
ਵਾਹਿਗੁਰੂ ਜੀ।
ਸਾਹਿਬਜ਼ਾਦੇ ਸੇਵਕ ਜਥਾ, ਉਹ ਆ ਜਾਣ।
ਸਰ ਨਾ।
ਓਏ ਹੋਏ।
ਉਪਰੰਤ ਕਰਮਜੀਤ ਸਿੰਘ ਜੀ ਸੋਢੀ, ਜਿਨ੍ਹਾਂ ਦੀ ਬਹੁਤ ਵੱਡੀ ਸੇਵਾ ਰਹੀ ਹੈ ਜਲ ਦੀ।
ਹਾਂਜੀ ਸਰ।
ਹਾਂਜੀ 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 ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ।
ਸਰ, ਸਾਹਮਣੇ ਇੱਕ ਮਿੰਟ ਜੀ। ਫੋਟੋ ਕਰ ਲਓ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਸਰ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ।
ਸਰਦਾਰ ਗੋਪਾਲ ਸਿੰਘ ਜੀ ਰੱਕੜ ਢਾਹਾਂ, ਉਹਨਾਂ ਨੂੰ ਬੇਨਤੀ ਹੈ। ਗੋਪਾਲ ਸਿੰਘ ਜੀ ਰੱਕੜ ਢਾਹਾਂ। ਉਸ ਤੋਂ ਬਾਅਦ ਜਗਜੀਤ ਸਿੰਘ ਜੀ ਗਰਗਾ। ਮੈਂ
ਹਾਂਜੀ ਸਰ।
ਹਾਂਜੀ ਹਾਂਜੀ, ਇੱਧਰ ਜੀ।
ਸਰ, ਨਾਮ
ਵਾਹਿਗੁਰੂ ਜੀ।
ਮੈਂ ਬੇਨਤੀ ਕਰ ਰਿਹਾ ਕਿ ਉਹ ਲਾਈਨ 'ਚ ਆ ਜਾਣ ਤਾਂ ਕਿ
ਗਿਆਨੀ ਜੀ।
ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਹਾਂਜੀ।
ਬੋਲੇ ਸੋ ਨਿਹਾਲ।
ਹਾਂਜੀ ਸਰ।
ਹਾਂਜੀ ਹਾਂਜੀ।
ਸਿੰਘ ਸਾਹਿਬ।
ਸਤਿ ਸ੍ਰੀ ਅਕਾਲ।
ਹਾਂਜੀ ਸਰ।
ਇਸ ਤੋਂ ਬਾਅਦ ਪੁਰਿੰਦਰ ਸਿੰਘ ਸੁੱਧਾ ਮਾਜਰਾ।
ਤਾਂ ਹੀ ਤਾਂ ਪੁੱਛਿਆ ਮੈਂ, ਸਾਰੇ ਕਰਕੇ ਵਿੱਚ ਵਿੱਚ ਕਰ ਗਿਆ।
ਹਾਂਜੀ ਸਰ, ਗਿਆਨੀ ਜੀ।
ਹਾਂਜੀ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ।
ਹਾਂਜੀ ਸਰ।
ਸਰਦਾਰ ਸਾਹਿਬ ਜੀ
ਹਾਂਜੀ ਸਰ।
ਮੂਨ ਸਾਹਿਬ, ਉਹਨਾਂ ਨੂੰ ਬੇਨਤੀ ਹੈ
ਹਾਂਜੀ ਸਰ।
ਹਾਂਜੀ ਵਾਹਿਗੁਰੂ ਜੀ। ਨਹੀਂ ਬੋਲ।
ਹਾਂਜੀ ਸਰ, ਬਾਬਾ ਜੀ।
ਬਾਹਰੋਂ ਬੁਲਾਓ। ਉਹ- ਉਹਨਾਂ ਦੇ ਤਿੰਨ ਸਨਮਾਨ ਨੇ।
ਹਾਂਜੀ ਭਾਈ ਸਾਹਿਬ ਜੀ।
ਸੁਖਦੇਵ ਸਿੰਘ ਜੀ ਮਾਨ, ਉਹਨਾਂ ਨੂੰ ਬੇਨਤੀ ਕਰਾਂਗਾ।
ਹਾਂਜੀ ਸਰ।
ਹੋ ਗਿਆ। ਉਸ ਤੋਂ ਅੱਗੇ ਅਮਨਪ੍ਰੀਤ ਸਿੰਘ ਜੀ ਅਟਵਾਲ ਮੂਸਾਪੁਰ ਤੋਂ।
ਹਾਂਜੀ ਭਾਈ ਸਾਹਿਬ ਜੀ।
ਹਾਂਜੀ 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 ਵਾਹਿਗੁਰੂ ਜੀ।
ਸਰਦਾਰ ਗੁਰਦੇਵ ਸਿੰਘ ਜੀ ਸੋਢੀ ਮੂਸਾਪੁਰ ਤੋਂ।
ਇੱਧਰ ਹਾਂਜੀ, ਨਾ ਨਾ ਨਾਲ ਦਿਓ ਯਾਰ, ਨਾਲ ਹੀ ਕਰੋ, ਚਲੋ ਕਰੋ ਕਰੋ ਕਰੋ, ਇਕੱਠੇ ਕਰੋ। ਹਾਂਜੀ ਹਾਂਜੀ ਹਾਂਜੀ।
ਅਮਨਪ੍ਰੀਤ ਸਿੰਘ ਜੀ ਅਟਵਾਲ ਮੂਸਾਪੁਰ ਤੋਂ, ਉਹਨਾਂ ਨੂੰ ਬੇਨਤੀ ਹੈ।
ਹਾਂਜੀ ਵਾਹਿਗੁਰੂ ਜੀ।
ਹਾਂਜੀ।
ਨੀਲੇ ਵਾਲੇ ਇਸ ਪਰਿਵਾਰ ਵੱਲੋਂ ਵੀ ਅਮਰੀਕ ਸਿੰਘ ਜੀ ਸੈਂਬੀ।
ਹਾਂਜੀ ਭਾਈ ਸਾਹਿਬ ਜੀ।
ਅਮਰੀਕ ਸਿੰਘ ਜੀ ਸੈਂਬੀ। ਰਣਜੀਤ ਸਿੰਘ ਜੀ ਮਹਿਤਪੁਰੀ, ਇਹਨਾਂ ਦੇ ਬਾਹਰ ਵਿਦੇਸ਼ ਦੋਨੋਂ ਬੇਟੇ। ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਦੇ ਬੇਟੇ ਪਰਮਜੀਤ ਸਿੰਘ ਜੀ ਬਾਹਰੋਂ।
ਹਾਂਜੀ ਸਰ।
ਚੱਕ ਸਿੰਘ ਵਾਲੇ
ਹਾਂਜੀ ਸਰ।
ਹਾਂਜੀ ਭਾਈ ਸਾਹਿਬ।
ਚਲੇ ਗਏ।
ਭਾਈ
ਆਲੇ ਬਿੰਦ ਬਾਜੀ, ਤੁਸੀਂ ਲਓ ਆ ਕੇ ਸੁੰਦਰ ਮਹਿ ਜੀ।
ਗਿਆਨੀ ਜੀ।
ਡਾਕਟਰ ਦੀਪ ਕੌਰ,
ਹੈਂ,
ਅਮਰਿੰਦਰ ਸਿੰਘ ਜੀ।
ਉਹਨਾਂ ਨੂੰ ਯਾਦ ਹੈ ਮੇਰਾ ਨਾਮ।
ਹਾਂਜੀ ਸਰ, ਗਿਆਨੀ ਜੀ। ਹਾਂਜੀ ਸਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹਾਂਜੀ, ਅਸੀਂ ਸਾਹਮਣੇ ਦੇਖ ਕੇ ਜੀ, ਵਾਹਿਗੁਰੂ।
ਹਾਂਜੀ ਸਰ।
ਸਤਿ ਸ੍ਰੀ ਅਕਾਲ। ਗੁਰਦੁਆਰਾ ਗੁਰੂ ਅੰਗਦ ਨਗਰ ਦਾ ਜੀ ਦਿੱਤਾ ਜਾਵੇ।
ਕਹਿੰਦੀ ਜੀ।
ਮੈਂਬਰ ਹਾਜ਼ਰ ਹਨ, ਉਹਨਾਂ ਦੇ ਨਾਮ ਲਿਖੇ ਸੀ। ਸਰਦਾਰ ਬਲਵਿੰਦਰ ਸਿੰਘ ਜੀ ਸਭ ਤੋਂ ਰਾਤ ਵੀ ਇਹਨੂੰ ਬੇਨਤੀ ਕੀਤੀ ਸੀ ਉਸਮਾਨਪੁਰ ਤੋਂ।
ਹਾਂਜੀ ਸਰ।
ਸਰਦਾਰ ਹਰਮੀਤ ਸਿੰਘ ਜੀ ਚੋਪੜਾ।
ਹਾਂਜੀ ਸਰ, ਕਹਿੰਦੀ ਜੀ।
ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ, ਟਿਕ ਨਹੀਂ ਕੀਤੇ, ਨਹੀਂ ਕੀਤੇ। ਸੋਹਣ ਸਿੰਘ ਜੀ, ਉਹਨਾਂ ਨੂੰ ਮੇਰਾ ਖਿਆਲ ਕੋਈ ਅਗਰ ਸ਼ਖਸ ਬੈਠੇ ਨੇ, ਮੇਰੇ ਤੋਂ ਨਾਂ ਨਾ ਬੋਲਿਆ ਗਿਆ ਹੋਵੇ।
ਹਾਂ, ਸਰੋਪਾ ਸਰ ਦੇ ਦਿਓ। ਸਰ, ਲੱਗ ਗਿਆ ਜੀ।
ਪਰਮਜੀਤ ਸਿੰਘ ਜੀ ਮੂਸਾਪੁਰ,
ਮੈਡਮ, ਇੱਕ ਮਿੰਟ।
ਇੱਕ
ਨਾਲ ਆ ਜਾਓ।
ਇਹਨਾਂ ਦਾ ਨਾਮ ਜੋ ਹੈ ਸਭ ਤੋਂ ਉੱਪਰ ਲਿਖਿਆ ਸੀ। ਮੈਂ ਨਹੀਂ ਕਰਾਂਗਾ, ਗੁਰਦੇਵ ਸਿੰਘ ਜੀ ਆਏ ਤਾਂ ਇਹਨਾਂ ਦਾ ਬੋਲਾਂਗਾ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਵੈਸੇ ਸਾਡੇ ਮੈਂਬਰ ਨੇ, ਪਰ ਜੋ ਗੁਰਮਤਿ ਸਮਾਗਮ ਦੇ ਉਹਨਾਂ ਦਾ ਜੋ ਵੱਡਾ। ਸਤਿ ਸ੍ਰੀ ਅਕਾਲ।
ਹਾਂਜੀ ਕਹਿੰਦੀ।
ਸਰਦਾਰ ਦਲਜੀਤ ਸਿੰਘ ਜੀ, ਸਰਦਾਰ ਦਲਜੀਤ ਸਿੰਘ ਜੀ ਪਰਿਵਾਰ।
ਹਾਂਜੀ ਸਰ।
ਇੱਕ ਇਹਨਾਂ ਨੂੰ ਬੀਬੀ ਦਵਿੰਦਰ ਕੌਰ। ਸਤਿ ਸ੍ਰੀ ਸਾਡੇ ਜਿਤਨੇ ਸਤਿਕਾਰਯੋਗ ਮੈਂਬਰ ਹੈ, ਉਹਨਾਂ ਨੇ ਬਹੁਤ ਵੱਡੀ ਘਾਲਣਾ ਕਰ ਲਈ, ਪਰ ਇਹਨਾਂ ਨੇ ਇੱਕ ਫੈਸਲਾ ਲਿਆ ਕਿ ਸਨਮਾਨ ਨਹੀਂ ਦੇਣੇ।
ਹਾਂਜੀ ਸਰ, ਸਿੰਘ ਸਾਹਿਬ ਜੀ।
ਤਿੰਨ ਸਨਮਾਨ
ਸਨਮਾਨ ਸਮਾਰੋਹ ਦੇ ਵਿੱਚ ਸ਼ਾਮਲ ਸਮੂਹ ਸੰਗਤਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਿਸ਼ਨ ਸੇਵਾ ਸੋਸਾਇਟੀ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਾਨਵੇਂ ਪ੍ਰਕਾਸ਼ ਪੁਰਬ ਦੇ ਨੂੰ ਮਨਾਉਣ ਦੇ ਲਈ ਹਰ ਸਾਲ, ਪਹਿਲੇ ਤਾਂ ਜ਼ਿਲ੍ਹਾ ਪੱਧਰ ਦਾ ਹੁੰਦਾ ਸੀ, ਹੁਣ ਤੇ ਜ਼ਿਲ੍ਹਾ ਪੱਧਰ ਤੋਂ ਅੱਗੇ ਦੂਜੇ ਜ਼ਿਲ੍ਹਿਆਂ ਦੇ ਨਾਲ ਦੇ ਇਲਾਕੇ ਸ਼ਾਮਲ ਹੋ ਗਏ। ਵੱਡੇ ਪੱਧਰ ਤੇ ਜਿਹੜੇ ਤਿੰਨ ਦਿਨਾਂ ਮਹਾਨ ਕੀਰਤਨ ਸਮਾਗਮ ਹਰ ਸਾਲ ਕੀਤੇ ਜਾਂਦੇ ਹਨ, ਉਸ ਦਾ ਪ੍ਰੋਗਰਾਮ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਉਲੀਕਿਆ ਗਿਆ।
ਗੁਰਮਤਿ ਸਮਾਗਮ ਪਿੰਡ ਪਿੰਡ ਜਾ ਕੇ ਉਹ ਕੀਤੇ ਜਾਂਦੇ ਨੇ। ਜਦੋਂ ਇਹ ਸਮਾਗਮ ਜਾਂ ਸ਼ੁਰੂ ਕੀਤੇ ਜਾਂਦੇ ਨੇ, ਉਸ ਵਕਤ ਕੀਤਾ ਲੋੜੀਏ ਕੰਮ ਸੁਹਾਗੈ ਆਖੀਏ, ਕਾਰਜ ਸਵਾਰ ਸਤਿਗੁਰ ਸਾਖ ਸੱਚ ਸਾਖੀਏ ਦੇ ਮਹਾਂਵਾਕ ਅਨੁਸਾਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਰਦਾਸ ਕੀਤੀ ਜਾਂਦੀ ਹੈ। ਤੇ ਫਿਰ ਉਹਦੀ ਕਿਰਪਾ ਦੇ ਨਾਲ ਇਹ ਕਾਰਜ ਆਰੰਭ ਕੀਤੇ ਜਾਂਦੇ ਨੇ। ਉਸ ਵਕਤ ਸਾਨੂੰ ਮਹਿਸੂਸ ਹੁੰਦਾ ਹੈ ਕਿ ਹੁਣ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਵਿੱਚ ਹੋ ਗਏ ਨੇ ਤੇ ਸਾਡੀਆਂ ਸਾਡੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਸਾਨੂੰ ਪਤਾ ਹੈ ਕਿ ਅਸੀਂ ਇਨਸਾਨ ਬਹੁਤ ਗਲਤੀਆਂ ਕਰਦਾ ਹੈ, ਭੁੱਲਣਹਾਰ ਹੈ, ਪਰ ਜਿੱਥੇ ਜਿੱਥੇ ਕੋਈ ਗਲਤੀ ਹੋਣ ਦੀ ਸੰਭਾਵਨਾ ਹੁੰਦੀ ਹੈ, ਵਾਹਿਗੁਰੂ ਪਰਮਾਤਮਾ ਆਪ ਹੱਥ ਦੇ ਕੇ ਰੱਖ ਦਿੰਦਾ। ਤੇ ਸਾਰੇ ਇਹ ਜੋ ਸਮਾਗਮ ਚੌਵੀ ਗੁਰਮਤਿ ਸਮਾਗਮ ਹੋਏ, ਉਸ ਤੋਂ ਬਾਅਦ ਚਾਰ, ਪੰਜ, ਛੇ ਨਵੰਬਰ ਨੂੰ ਜੋ ਕੀਰਤਨ ਦਰਬਾਰ ਹੋਏ, ਸਾਰੇ ਹੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਬੜੀ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੋਏ। ਤੇ ਜਦੋਂ ਅਸੀਂ ਆਰੰਭ ਕਰਦੇ ਹਾਂ, ਉਸ ਵਕਤ ਅਰਦਾਸ ਇਸ ਲਈ ਕਰਦੇ ਕਿ ਵਾਹਿਗੁਰੂ ਅੰਗ ਸੰਗ ਹੋ ਕੇ ਸਾਡੇ ਸਹਾਈ ਹੋਣ। ਤੇ ਜਦੋਂ ਸਮਾਪਤੀ ਹੁੰਦੀ ਹੈ ਤਾਂ ਵੀ ਸਾਡਾ ਫਰਜ਼ ਬਣਦਾ ਕਿ ਉਸ ਪਰਮਾਤਮਾ ਦਾ ਧੰਨਵਾਦ ਕੀਤਾ ਜਾਏ।
ਕੰਮ ਲਈ ਤੁਸੀਂ ਸਾਰੇ ਇਕੱਤਰ ਹੁੰਦੇ ਹੋ ਔਰ ਇੱਥੇ ਗੁਰਮਤਿ ਸਮਾਗਮ ਔਰ ਨਗਰ ਕੀਰਤਨ ਤੇ ਕਥਾ ਕੀਰਤਨ ਵਿਚਾਰਾਂ ਕੀਤੀਆਂ ਜਾਂਦੀਆਂ। ਉਹਦੇ ਨਾਲ ਨਾਲ ਸੇਵਾ ਸੁਸਾਇਟੀ ਵੱਲੋਂ ਜਿਹੜਾ ਸਮਾਜ ਸੇਵਾ ਦਾ ਬੀੜਾ ਹੈ, ਉਹ ਵੀ ਚੱਕਿਆ ਜਾਂਦਾ ਹੈ। ਉਹਦੇ ਰਾਹੀਂ ਇਹ ਤੁਸੀਂ ਸਾਰੇ ਦੇ ਸਾਰੇ ਸਮਾਜ ਸੇਵਾ ਨੂੰ ਸੰਪੂਰਨ ਤੌਰ ਤੇ ਮੈਂ ਸਮਝਦਾ ਸਮਰਪਿਤ ਹੋ ਔਰ ਧਾਰਮਿਕ ਜਿਹੜਾ ਕੰਮ ਹੈ ਜਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈਣਾ, ਨਾਮ ਲੈਣਾ, ਔਰ ਉਹਦੇ ਨਾਲ ਨਾਲ ਧਰਮ ਦਾ ਜਿਹੜਾ ਦੂਜਾ ਕੰਮ ਜਿਹੜਾ ਹੈ, ਉਹ ਸਮਾਜ ਸੇਵਾ ਤੇ ਕਹਿ ਲਈਏ ਕਿ ਕੁਛ ਸਿੱਕੇ।
ਸਮਾਗਮ ਕਿਹੜੇ ਸੰਬੰਧ 'ਚ, ਕਿਉਂਕਿ ਮੈਂ ਇੰਨਾ ਲਾਹੌਰ ਉੱਥੇ ਬਿਜ਼ੀ ਰਿਹਾ ਤੇ ਕਈ ਵਾਰ ਸਮਾਂ ਹੀ ਨਹੀਂ ਲੱਗਦਾ ਦੇਖਣ ਨੂੰ, ਤੇ ਜਦੋਂ ਆਪਾਂ ਬੋਲਣਾ ਹੁੰਦਾ ਤੇ ਘੱਟੋ ਘੱਟ ਉਹ ਵਿਸ਼ਾ ਤੇ ਦਿਮਾਗ ਵਿੱਚ ਗੱਲਾਂ ਆਉਣੀਆਂ ਬਹੁਤ ਜ਼ਰੂਰੀ ਹੁੰਦੀਆਂ। ਤਾਂ ਮੈਂ ਆਪ ਸਾਧ ਸੰਗਤ ਜੀ ਨੂੰ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਆਪਾਂ ਮਨਾਇਆ, ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਮੈਂ ਗੁਰੂ ਸਾਹਿਬ ਜੀ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਆਪ ਸਾਡੇ ਇਸ ਇਲਾਕੇ ਦੀਆਂ ਸੰਗਤਾਂ ਤੇ, ਕਿਉਂਕਿ ਜਿਹੜੇ ਸਾਡੇ ਪ੍ਰਚਾਰਕ ਵੀ ਆਏ, ਉਹਨਾਂ ਨਾਲ ਬੈਠਣ ਦਾ ਮੌਕਾ ਮਿਲਿਆ। ਉਹ ਕਹਿੰਦੇ ਵੀ ਜੇ ਅਜਿਹੀ ਜਿਵੇਂ ਨਵਾਂਸ਼ਹਿਰ ਦੇ ਵਿੱਚ ਤੁਸੀਂ ਤੁਹਾਡੀ ਜਿਹੜੀ ਇਹ ਟੀਮ ਕੰਮ ਕਰ ਰਹੀ ਹੈ, ਸਾਰੇ ਸਹਿਯੋਗੀ, ਸਾਰੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਜਦੋਂ ਪਿੰਡਾਂ ਵਿੱਚ ਵੀ ਆਪਾਂ ਗਏ ਹਾਂ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਪਹੁੰਚ ਰਹੀਆਂ ਸੀ, ਸੁਣ ਰਹੀਆਂ ਸੀ, ਤਾਂ ਉਹ ਕਹਿ ਰਹੇ ਸੀ ਵੀ ਜੇ ਅਜਿਹੀ ਟੀਮ ਹੋਵੇ ਤਾਂ ਸ਼ਾਇਦ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰਚਾਰ ਦੀ ਇੱਕ ਬਹੁਤ ਵੱਡੇ ਪੱਧਰ ਤੇ ਲਹਿਰ ਚੱਲ ਸਕਦੀ ਆ। ਸੋ ਕਹਿਣ ਤੋਂ ਭਾਵ ਗਿਆਨੀ ਸਰਬਜੀਤ ਸਿੰਘ ਜੀ ਹੋਣਾਂ ਨੇ ਜਾਂ ਸਾਰੇ ਆਪ ਜੀ ਨੇ ਜਿੰਨਾ ਆਪਾਂ ਸਮਾਂ ਦਿੱਤਾ, ਤੇ ਇਹ ਇੱਕ ਬਹੁਤ ਚੰਗੀ ਗੱਲ ਆ।
ਕਈ ਸਾਲਾਂ ਤੋਂ ਜਿਹੜੀ ਸਮਾਜ ਦੀ ਸੇਵਾ ਦੇ ਲਈ ਕਿਸੇ ਵੀ ਰੂਪ ਦੇ ਵਿੱਚ ਹੋਵੇ, ਇਹ ਸੰਸਥਾ ਹਮੇਸ਼ਾ ਹੀ ਅਗਾਂਹ ਵਧੂ ਸੋਚ ਲੈ ਕੇ ਅੱਗੇ ਹੋ ਕੇ ਕੰਮ ਕਰਦੀ ਆ। ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦ ਹਾਂ ਕਰਦਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਚਾਹੇ ਗੁਰੂ ਦੀ ਰਸੋਈ ਦੀ ਗੱਲ ਕਰੀਏ, ਚਾਹੇ ਹੋਰ ਸਮਾਜ ਦੀ ਸੇਵਾ ਦੀ ਗੱਲ ਕਰੀਏ, ਔਰ ਜਿਹੜਾ ਸਭ ਤੋਂ ਵੱਡਾ ਦਿਨ ਹੈ ਗੁਰੂ ਨਾਨਕ ਦੇਵ ਜੀ ਦਾ, ਪਿਛਲੇ ਚਾਰ ਪੰਜ ਸਾਲਾਂ ਤੋਂ ਬੜੀ ਧੂਮ-ਧਾਮ ਦੇ ਨਾਲ, ਸ਼ਰਧਾ ਪੂਰਵਕ, ਬੜੇ ਵਧੀਆ ਤਰੀਕੇ ਦੇ ਨਾਲ ਔਰ ਰੂਹ ਖੁਸ਼ ਹੁੰਦੀ ਆ। ਬੜੀ ਮਿਹਨਤ ਕਰਦੇ ਆ ਔਰ ਜਦੋਂ ਪ੍ਰੋਗਰਾਮ ਹੁੰਦਾ ਉਸ ਤੋਂ ਦੋ ਤਿੰਨ ਮਹੀਨੇ ਪਹਿਲਾਂ ਮੁਹੱਲਿਆਂ 'ਚ ਜਾ ਕੇ, ਪਿੰਡਾਂ 'ਚ ਜਾ ਕੇ, ਘਰ ਘਰ ਜਾ ਕੇ ਸੱਦਾ ਦੇਣਾ, ਮਿਹਨਤ ਕਰਨੀ, ਫਿਰ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਔਰਗੇਨਾਈਜ਼ ਕਰਨਾ। ਮੈਂ ਇਸ ਸੰਸਥਾ ਦਾ ਬਹੁਤ ਹੀ ਧੰਨਵਾਦ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿਉਂਕਿ।
ਮਿਸ਼ਨ ਸੁਸਾਇਟੀ ਨਾਲ ਜੁੜੇ ਹੋਏ ਮੈਂਬਰਾਂ, ਮੈਨੂੰ ਜਿੱਥੇ ਆ ਕੇ ਇੱਥੇ ਮਾਣ ਮਹਿਸੂਸ ਹੋ ਰਿਹਾ ਤੁਹਾਡੇ 'ਚ ਕਿ ਗੁਰੂ ਜੀ ਦਾ ਸੰਦੇਸ਼ ਤੇ ਸੇਵਾ ਜਿਹੜੀ ਪ੍ਰੇਰਿਤ ਕਰਦੀ ਹੈ। ਬੀਇੰਗ ਪੁਲਿਸ ਅਫਸਰ, ਸਾਡੀ ਇੱਕ ਬਹੁਤ ਬੜੀ ਬੁਰਾਈ ਹੈ ਨਸ਼ੇ। ਪੁਲਿਸ ਦਾ ਕੰਮ ਹੈ ਜਿੱਥੇ ਨਸ਼ੇ ਦੀ ਚੇਨ ਨੂੰ ਤੋੜਨਾ, ਉੱਥੇ ਜਦੋਂ ਤੱਕ ਡਿਮਾਂਡ ਹੈ ਇਹ ਸਪਲਾਈ ਤੋੜਨੀ ਬਹੁਤ ਔਖੀ ਹੁੰਦੀ ਹੈ। ਸੋ ਡਿਮਾਂਡ ਨੂੰ ਖਤਮ ਕਰਨ ਲਈ ਸਾਨੂੰ ਬੱਚਿਆਂ ਨੂੰ ਖੇਡਾਂ ਦੇ ਮੈਦਾਨ 'ਚ ਲੈਣਾ ਪਊ ਤੇ ਗੁਰੂ ਦੀਆਂ ਸਿੱਖਿਆਵਾਂ ਦੇ ਨਾਲ ਜੋੜਨਾ ਪਊ। ਜਿਹੜਾ ਕੰਮ ਤੁਸੀਂ ਬਾਖੂਬੀ ਨਿਭਾ ਰਹੇ ਹੋ, ਸੋ ਮੈਂ ਉਸ ਪਰਮਾਤਮਾ ਨੂੰ ਨੇ ਬਹੁਤ ਹੀ ਪਿਆਰੇ ਸ਼ਬਦਾਂ 'ਚ ਦਿਲ ਕਰਦਾ ਸੀ ਸੁਣੀ ਜਾਈਏ, ਉਹਨਾਂ ਸ਼ਬਦਾਂ 'ਚ ਸਾਨੂੰ ਪ੍ਰੇਰਿਆ। ਇਹ ਪ੍ਰੇਰਨਾ ਬਣੀ ਰਹੇ ਔਰ ਤੁਸੀਂ ਰਲ ਕੇ ਸੁਸਾਇਟੀ ਲਈ ਚੰਗਾ ਕਰਦੇ ਰਹੋ ਤਾਂ ਕਿ ਸੁਸਾਇਟੀ ਸਾਡੀ ਮਾਣ ਵਾਲੀ, ਮਾਣਮੱਤੀ, ਨਸ਼ਿਆਂ ਤੋਂ ਰਹਿਤ ਤੇ ਭਾਈਚਾਰੇ ਸਾਂਝੀ।
ਕਿ ਬਹੁਤ ਵੱਡਾ ਗੁਰਮਤਿ ਸਮਾਗਮ, ਜਿੱਥੇ ਪਹਿਲਾਂ ਇਲਾਕੇ ਵਿੱਚ ਚੌਵੀ ਸਮਾਗਮ ਹੋਏ, ਉੱਥੇ ਤਿੰਨ ਰੋਜ਼ਾ ਮਹਾਨ ਗੁਰਮਤਿ ਸਮਾਗਮ ਸਤਿਗੁਰੂ ਜੀ ਦੀ ਕਿਰਪਾ ਨਾਲ ਸੰਪੂਰਨ ਹੋਇਆ। ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਹੀ ਹਜ਼ੂਰ ਸਾਹਿਬ ਦੀ ਯਾਤਰਾ ਸੀ, ਇਸ ਲਈ ਸਾਰੀਆਂ ਸ਼ਖਸੀਅਤਾਂ ਦਾ ਸਨਮਾਨ ਜਿਹੜਾ ਸੀ ਉਹ ਥੋੜ੍ਹੇ ਦਿਨ ਅਸੀਂ ਲੇਟ ਕੀਤਾ। ਤੁਸੀਂ ਇੱਥੇ ਆਏ ਹੋ, ਸਾਰਿਆਂ ਨੂੰ ਹਾਰਦਿਕ ਤੌਰ ਤੇ ਜੀ ਆਇਆਂ। ਵੱਖਰੀਆਂ ਵੱਖਰੀਆਂ ਪਰਿਸਥਿਤੀਆਂ ਹੁੰਦੀਆਂ ਨੇ, ਜਿਸ ਧਰਤੀ ਤੇ ਆਪਾਂ ਰਹਿ ਰਹੇ ਹਾਂ, ਇੱਥੇ ਤਿੰਨ ਸਤੰਭ ਹਨ: ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਖੇਤਰ।
ਫਤਿਹ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਵਾਂ ਸ਼ਹਿਰ ਦੀਆਂ ਸਾਰੀਆਂ ਸੰਗਤਾਂ ਨੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਇਸ ਵੱਡੇ ਉਪਰਾਲੇ ਦੇ ਨਾਲ ਛੇਵਾਂ ਮਹਾਨ ਗੁਰਮਤਿ ਸਮਾਗਮ ਜੋ ਹੋਇਆ, ਅੱਜ ਉਸ ਦੇ ਸਬੰਧ ਵਿੱਚ ਸਾਰੀ ਸੰਗਤ ਦਾ ਸਨਮਾਨ ਕੀਤਾ ਗਿਆ ਔਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗਿਆ। ਔਰ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਅਜਿਹੇ ਹੀ ਕੀਰਤਨ ਸਮਾਗਮ ਸਾਡੇ ਇਸ ਇਲਾਕੇ ਦੇ ਵਿੱਚ ਲਗਾਤਾਰ ਚੱਲਦੇ ਰਹਿਣ, ਸਾਰੀਆਂ ਸੰਗਤਾਂ ਦੇ ਉੱਪਰ ਇਸੇ ਤਰ੍ਹਾਂ ਹੀ ਪਿਆਰ, ਏਕਤਾ ਦਾ ਜਿਹੜਾ ਆ ਔਰ ਗੁਰੂ ਮਹਾਰਾਜ ਤੇ ਭਰੋਸਾ ਬਣਿਆ ਰਵੇ। ਗੁਰੂ ਸਾਹਿਬ ਆਪ ਹੀ ਬਾੜੀ ਕਰਦੇ ਹੋਏ, ਇਸ ਦੀ ਅਗਵਾਈ ਕਰਦੇ ਹੋਏ ਸਾਡੇ ਇਸ ਇਲਾਕੇ ਦੀਆਂ ਸੰਗਤਾਂ ਦੇ ਉੱਪਰ ਕਿਰਪਾ ਬਣਾਈ ਰੱਖਣ। ਮੈਂ ਫੇਰ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ, ਸਾਰੇ ਹੀ ਪ੍ਰਬੰਧਕ ਜਨ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਔਰ ਸੰਗਤਾਂ ਦਾ ਧੰਨਵਾਦ ਕਰਦਾ ਹੈ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।